ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਜਿਹੜੀ ਵੀਡੀਓ ਆ ਕਿ ਇੱਕ ਬੰਦਾ ਕਮੈਂਟ ਪਾਉਂਦਾ ਹੈ, ਕਹਿੰਦਾ ਬਈ ਇਹਨੇ ਭੁੱਕੀ ਖਾਧੀ ਹੋਈ ਸੀ, ਇਹ ਤੋਂ ਡਾਇਲੌਗ ਨਹੀਂ ਬੋਲੇ ਗਏ, ਜਾਂ ਕਦੀ ਕਈ ਵਾਰ ਕਮੈਂਟ ਪਾਉਂਦਾ ਹੈ, ਕਹਿੰਦਾ ਤੇਰੀ ਇੱਕੋ ਫਿਲਮ ਦੇਖੀ ਆ ਫਲਾਨੀ, ਉਹ ਚ ਤੈਨੂੰ ਐਕਟਿੰਗ ਨਹੀਂ ਆਉਂਦੀ। ਪਹਿਲਾਂ ਇਹਦੀਆਂ ਇਹ ਦੋ ਗੱਲਾਂ ਦੇ ਜਵਾਬ ਦੇ ਦਾਂ ਭਈ ਜਿਹੜੀ ਤੂੰ ਕਹਿੰਦਾ ਐਕਟਿੰਗ ਨਹੀਂ ਆਉਂਦੀ, ਗਨ ਐਂਡ ਗੋਲ 'ਚ ਤੂੰ ਐਕਟਿੰਗ ਦੇਖੀ ਆ, ਉਹ ਐਕਟਿੰਗ ਜਿਹੜੀ ਹੁੰਦੀ ਡਾਇਰੈਕਟਰ ਦੀ ਹੁੰਦੀ ਆ। ਬੁੱਝ ਬੰਦਿਆ, ਤੂੰ ਫਿਲਮ ਲਾਈਨ ਦਾ ਹੀ ਬੰਦਾ ਲੱਗਦਾ ਹੈ, ਮੇਰੀ ਸੈੱਟ ਤੇ ਰਿਹਾ ਲੱਗਦਾ ਹੈ, ਤੇ ਤੈਨੂੰ ਇਹ ਸਮਝਣਾ ਚਾਹੀਦਾ ਹੈ ਭਈ ਇਹ ਕਿੱਦਾਂ ਐਕਟਰ ਜਿਹੜਾ ਐਕਟ ਕਰਦਾ, ਹੁਣ ਮੈਂ ਉਹਦੇ ਵਿੱਚ ਕਿਸੇ ਹੋਰ ਤਰ੍ਹਾਂ ਦਾ ਕਰਦਾ, ਉਹ ਓਵਰ ਕਰਾ ਰਿਹਾ ਤਾਂ ਮੈਂ ਕਰ ਰਿਹਾ ਨਾ। ਉੱਥੇ ਡਾਇਰੈਕਟਰ ਨੂੰ ਦੋਸ਼ ਦਿਓ, ਨਾ ਕਿ ਮੈਨੂੰ। ਦੂਜੇ ਪਾਸੇ ਤੂੰ ਕਹਿੰਦਾ ਸਿਕੰਦਰ ਦੇ ਸੈੱਟ ਤੇ ਮੈਂ ਭੁੱਕੀ ਖਾਧੀ ਸੀ, ਮੇਰੇ ਤੋਂ ਡਾਇਲੌਗ ਨਹੀਂ ਬੋਲੇ ਗਏ, ਉਹਨੇ ਛਿੱਤਰ ਮਾਰੇ। ਉਹ ਡਾਇਰੈਕਟਰ ਛਿੱਤਰ ਨਹੀਂ ਮਾਰ ਸਕਦਾ ਸੀ। ਉਹ ਡਾਇਰੈਕਟਰ ਦੀ ਫਿਤਰਤ ਕੀ ਹੈ, ਉਹ ਗੱਲ ਕੀ ਹੈ, ਕਿੱਸਾ ਕੀ ਹੈ, ਤੁਹਾਨੂੰ ਦੱਸਦਾ। ਸੈਮੂਅਲ ਜੌਨ ਪੰਜਾਬ ਦੇ ਮੰਨੇ ਹੋਏ ਬੰਦੇ ਨੇ, ਉਹ ਮੰਨੇ ਹੋਏ ਡਾਇਰੈਕਟਰ ਨੇ ਜੀ, ਮੰਨੀ ਹੋਈ ਹਸਤੀ ਹੈ ਇੱਕ ਤਰ੍ਹਾਂ ਨਾਲ, ਅਵਾਰਡ ਵਿਨਰ ਬੰਦਾ ਹੈ ਜੀ। ਜੇ ਮੇਰੀ ਐਕਟਿੰਗ ਨੂੰ ਪਹਿਲੇ ਦਿਨ ਹੀ ਸਿਕੰਦਰ ਦੀ ਨੂੰ, ਸਿਕੰਦਰ ਦੇ ਸੈੱਟ ਤੇ ਉਹਨੀ ਪਹਿਲੇ ਦਿਨ ਹੀ ਸਾਰੇ ਸੈੱਟ ਤੇ ਸਾਰੇ ਯੂਨਿਟ ਦੇ ਸਾਹਮਣੇ, ਤੂੰ ਵੀ ਉੱਥੇ ਹੋਣਾ ਉਦਣ, ਉਹਨਾਂ ਨੇ ਇੱਕ ਗੱਲ ਪਹਿਲੇ ਦਿਨ ਹੀ ਤਾਰੀਫ ਕੀਤੀ ਸੀ, ਉਹ ਵਾਹ ਸ਼ੇਰਾ, ਕਿਆ ਐਕਟ ਹੈ ਤੇਰਾ। ਉਹਨੇ ਗਾਲ ਕੱਢ ਕੇ ਕਿਹਾ ਸੀ, ਉਹ ਉੱਥੇ ਕੰਮ ਕਰਿਆ ਕਰ, ਸਿੱਖਿਆ ਕਰੋ ਇਹ ਤੋਂ, ਐਦਾਂ ਕਿਹਾ ਸੀ ਉਹਨੇ। ਉਹ ਸ਼ਾਟ ਕਿਹੜਾ? ਆਹ ਸ਼ਾਟ ਦੇ ਵਿੱਚ ਕਿਹਾ ਸੀ, ਇਹ ਪੂਰਾ ਸ਼ਾਟ ਦੇਖ ਲਵੇ ਜਿਹਨੂੰ ਕਿਸੇ ਨੂੰ ਸ਼ੱਕ ਹੋਵੇ। ਤੇ ਸਾਡੇ ਜਤਿੰਦਰ ਮੋਰ ਸਾਹਿਬ ਡਾਇਰੈਕਟਰ ਐਸੇ ਆ ਭਈ ਉਹ ਅਸੀਂ ਉਹਦੇ ਨਾਲ ਪੁਰਾਣੇ ਭਰਾਵਾਂ ਵਾਂਗੂ ਰਹਿੰਦੇ ਰਹੇ, ਉਹਨੂੰ ਗੱਡੀਆਂ 'ਚ ਉਹਦੇ ਪਿੰਡ ਲਿਜਾ, ਕਦੀ ਕਟਾਣੀ ਦੇ ਚੱਲ, ਕਦੀ ਕਿਤੇ ਦੇ, ਹੈਨਾ। ਅਸੀਂ ਇਹ ਸੋਚਣਾ ਵਿਚਾਰਾ ਚਲੋ ਔਖਾ ਰੋਟੀ ਪਾਣੀ ਦਾ ਵੀ ਉਹਦਾ ਦੇਖਣਾ ਕਈ ਵਾਰੀ। ਉਹਨੂੰ ਦੱਸ ਪੁੱਛਿਓ ਵੀ ਕਦੀ ਖਰਚਾ ਜਾਂ ਸ਼ਰਾਬ ਦਾ ਪੈਗ ਜਾਂ ਕਿਤੇ, ਨਾਂ ਲੈ ਲੈ ਕੇ ਕਹਿੰਦਾ ਮੈਂ ਤੁਹਾਨੂੰ, ਕਦੀ ਖਰਚ ਕੀਤਾ ਹੋਵੇ, ਰੁਪਈਆ ਵੀ ਖਰਚਿਆ ਹੋਵੇ ਫਿਲਮ ਮਿਲਣ ਤੋਂ ਬਾਅਦ ਵੀ, ਫਿਰ ਵੀ ਦੇਖ ਲਓ, ਪੂਰੇ ਮੈਂ ਡਿਟੇਲ ਦੇਣਾ ਉਹਨੂੰ, ਫਿਲਮ ਮਿਲਣ ਤੋਂ ਬਾਅਦ ਵੀ ਕਿਤੇ ਕਿਤੇ ਨਹੀਂ। ਹੁਣ ਉਹਨੂੰ ਇੱਕ ਪ੍ਰੋਬਲਮ ਹੈ ਵੀ ਜਿਹੜਾ ਬੰਦਾ ਕੋਈ ਉੱਥੇ ਕਿਸੇ ਦੀ ਤਾਰੀਫ ਕਰਦਾ, ਉਹਨੂੰ ਚਿੜ ਆ ਜਾਂਦੀ ਹੈ, ਉਹ ਚਿੜਦਾ ਹੈ। ਉਹ ਮੇਰੇ ਤੋਂ, ਮੈਨੂੰ ਤਾਰੀਫ ਕਰਤੀ ਸੈਮੂਅਲ ਭਾਈ ਨੇ, ਉਹਨੂੰ ਪਤਾ ਨਹੀਂ ਕੀ ਲੱਗਿਆ ਹੋਊ ਜਾਂ ਕਿੱਦਾਂ ਗੱਲ ਹੋਈ। ਉਸ ਤੋਂ ਬਾਅਦ ਦੂਜੀ ਪ੍ਰੋਬਲਮ ਇਹ ਆਈ ਵੀ ਇਹ ਦੂਜੇ ਦਿਨ ਹੀ ਉੱਥੇ ਖੜੇ ਕਿਤੇ ਸੈਮੂਅਲ ਭਾਈ ਨੂੰ ਕਹਿਣੇ, "ਯਾਰ ਰੋਜ਼ ਹੀ ਆ ਜਾਂਦਾ ਇੱਥੇ, ਫਲਾਨਾ ਹੈ, ਢਮਕਾਨਾ", ਉਹਦੇ ਬਾਰੇ ਗੱਲ ਕਰਨ। ਮੈਨੂੰ ਇਹ ਪਤਾ ਸੀ ਕਿ ਮਿੱਟੀ ਦੇ ਟਾਈਮ ਤੋਂ ਲੈ ਕੇ ਸੈਮੂਅਲ ਜੌਨ ਭਾਜੀ ਨੇ ਜਤਿੰਦਰ ਮੋਰ ਦੀ ਬਹੁਤ ਮਦਦ ਕੀਤੀ ਹੈ। ਮੈਂ ਕਿਹਾ, "ਜਤਿੰਦਰ ਯਾਰ, ਉਹ ਤੇਰੀ ਇੰਨੀ ਮਦਦ ਉਹ ਕਰਦਾ, ਤੂੰ ਏਦਾਂ।" "ਉਹ ਛੱਡੋ ਯਾਰ, ਤੈਨੂੰ ਕੀ ਪਤਾ", ਐ ਜਿਹੀਆਂ ਗੱਲਾਂ ਉਹ ਕਰਨ ਲੱਗ ਪਿਆ, ਹੈਨਾ। ਤੇ ਮੈਨੂੰ ਯਾਰ ਉਹ ਬੁਰੀ ਲੱਗੀ, ਮੈਂ ਉਹਨੂੰ ਕਹਿ ਦਿੱਤਾ ਮੂੰਹ ਤੇ। ਮੈਂ ਆਪਣੇ ਲਈ ਨਹੀਂ ਕਦੀ ਲੜਿਆ, ਉਹਦੇ ਲਈ ਉਹ ਗੱਲ ਕੀਤੀ ਸੀ। ਤੇ ਦੂਜੇ ਦਿਨ ਐਕਟ ਤਾਂ ਮੈਂ ਸੇਮ ਹੀ ਕਰ ਰਿਹਾ ਸੀ, ਪਰ ਉਹ ਜਾਣ ਜਾਣ ਕੇ ਡਾਇਰੈਕਟਰ ਇਹ ਗੱਲਾਂ ਕਰੀ ਜਾਂਦਾ ਸੀ ਵੀ ਤੇਰਾ ਐਕਟ ਉਹ ਨਹੀਂ ਹੈ, ਫਲਾਨਾ ਨਹੀਂ, ਧਮਕਾਨਾ ਨਹੀਂ।
ਇਹ ਕਿਉਂ ਇੱਕ ਬੰਦੇ ਨਾਲ ਇਦਾਂ ਹੋ ਜਾਂਦਾ? ਜਦੋਂ ਮਾੜੇ ਟਾਈਮਾਂ ਦੇ ਵਿੱਚ ਕਿਸੇ ਸੀਨੀਅਰ ਨੇ ਇਹਨਾਂ ਦੀ ਮਦਦ ਕੀਤੀ ਹੁੰਦੀ ਹੈ, ਜਦੋਂ ਇਹ ਕੁਝ ਬਣ ਜਾਂਦੇ ਆ, ਉਹਨੂੰ ਆਪਣੇ ਸੈੱਟ ਤੇ ਬੁਲਾਉਣਾ ਨਹੀਂ ਚਾਹੁੰਦੇ, ਉਹਨੂੰ ਆਪਣੇ ਕੰਮ 'ਚ ਲੈਣਾ ਨਹੀਂ ਚਾਹੁੰਦੇ, ਕਿਉਂਕਿ ਸੈੱਟ ਤੇ ਉਹਦੀ ਇੱਜ਼ਤ ਕਰਨੀ ਪੈਣੀ ਹੈ ਉਹਨਾਂ ਨੂੰ। ਐਗਜ਼ਾਮਪਲ ਦੇ ਤੌਰ ਤੇ ਮੈਂ ਜਰਨੈਲ ਨੂੰ ਦੱਸ ਦੇਣਾ, ਜਰਨੈਲ ਨੂੰ ਲੈ ਕੇ ਆਉਣ ਵਾਲਾ ਨਰਿੰਦਰ ਨੀਨਾ। ਨਰਿੰਦਰ ਨੀਨੇ ਦਾ ਕਦੀ ਵੀ ਸੈੱਟ ਤੋਂ ਕਿਉਂ ਨਹੀਂ ਬੁਲਾਉਂਦਾ? ਕਿਉਂਕਿ ਸਾਰਿਆਂ ਦੇ ਸਾਹਮਣੇ ਪੈਰੀਂ ਹੱਥ ਲਾਉਣਾ ਪੈਣਾ। ਇਹ ਕਮੀਆਂ ਇਹਨਾਂ ਲੋਕਾਂ 'ਚ ਹੈਗੀਆਂ, ਖਾਸ ਕਰ ਸਾਡੇ ਪੰਜਾਬੀ ਭਰਾਵਾਂ 'ਚ, ਹਨਾ। ਪੰਜਾਬੀ ਭਰਾਵਾਂ ਦਾ ਕਦੀ ਦੇਖਿਓ ਕਿਤੇ ਬਹਿ ਕੇ, ਇਹਨਾਂ ਜਦੋਂ ਸਾਹਮਣੇ ਤਾਂ ਕੋਈ ਨਹੀਂ ਬੋਲਦਾ, ਪਿੱਠ ਪਿੱਛੇ ਕੀ ਗੱਲ ਕਰਦੇ ਆ? ਕਿਉਂਕਿ ਇਹ ਕਰਤੂਤਾਂ ਫਿਲਮੀ ਲਾਈਨ ਵਾਲਿਆਂ ਨੇ ਖਰਾਬ ਕੀਤੀਆਂ। ਜਿਹੜੇ ਵਿੱਚ ਗਾਲਾਂ ਕੱਢਦੇ ਆ ਜਾਂ ਬੋਲਦੇ, ਗਾਲਾਂ ਮੈਨੂੰ ਤੁਹਾਡੇ ਨਾਲੋਂ ਵੱਧ ਕੱਢਣੀਆਂ ਆਉਂਦੀਆਂ ਔਰ ਵਧੀਆ ਕੱਢ ਲਊਂਗਾ, ਹਨਾ। ਤੁਹਾਨੂੰ ਅਕਲ ਵਾਲੀ ਤਾਂ ਕੋਈ ਗੱਲ ਨਹੀਂ ਆਉਂਦੀ। ਇਹ ਤੁਹਾਨੂੰ ਐਗਜ਼ਾਮਪਲ ਤਾਂ ਦੇਣੀ ਪੈਂਦੀ ਕਿਉਂਕਿ ਤੁਸੀਂ ਡੰਗਰ ਹੋ, ਤੁਹਾਨੂੰ ਸਮਝ ਜਮਾਂ ਨਹੀਂ ਆਉਂਦੀ ਇਹਨਾਂ ਗੱਲਾਂ ਦੀ। ਉਹ ਪ੍ਰੋਪਰ ਮੈਨੂੰ ਸਮਝਾਉਣਾ ਪੈਂਦਾ। ਫਿਰ ਉਹ ਜਤਿੰਦਰ ਮੋਹਰ ਨੇ ਉਸੇ ਸੈੱਟ ਤੇ ਇਹ ਚੀਜ਼ਾਂ ਕੀਤੀਆਂ। ਜਤਿੰਦਰ ਮੋਹਰ ਦੇ ਵਿੱਚ ਇੰਨੀਆਂ ਕੁ ਚਲਾਕੀਆਂ, ਉਹ ਸੈੱਟ ਤੇ ਨਹੀਂ ਮੈਂ ਬੋਲਿਆ ਜਦੋਂ ਮੈਨੂੰ ਸ਼ਾਟ ਦੇ ਵਿੱਚ ਉਹ ਬੋਲਦਾ ਰਿਹਾ ਵੀ ਐਂ ਫਲਾਨਾ, ਇਦਾਂ ਨਹੀਂ ਕਰ, ਉਦਾਂ ਕਰ। ਸੈੱਟ ਇਹਨੇ ਉੱਥੇ ਹੀ ਦੋ ਧੜੇ ਬਣਾ ਲਏ ਸੀ। ਫਿਲਮ ਬਣਨ ਤੋਂ ਬਾਅਦ ਵੀ ਉਹ ਰੋਡ ਤੇ ਹੀ ਤੁਰਦਾ ਰਹਿੰਦਾ, ਲੋਕਾਂ ਨੂੰ ਇਹ ਸਿੱਧ ਕਰਨੇ ਵੀ ਮੈਂ ਵਿੱਚੋਂ ਖਾਧਾ ਕੁਝ ਨਹੀਂ। ਪਰ ਇਹਨੇ ਮਹਿਬੂਬ ਬੰਦਾ ਬੰਬਿਓਂ ਫੜਿਆ, ਜਿਹੜਾ ਪ੍ਰੋਡਕਸ਼ਨ ਨਹੀਂ ਕਰਦਾ ਸੀ, ਕੁਝ ਹੋਰ ਕੰਮ ਕਰਦਾ ਸੀ, ਉਹਨੂੰ ਪ੍ਰੋਡਕਸ਼ਨ ਵਾਲਾ ਬਣਾਇਆ। ਸਿਕੰਦਰ ਚੋਂ ਕਰੋੜਾਂ ਰੁਪਏ ਖਾਧੇ, ਚੀਟ ਕੀਤਾ ਇਹ ਬੰਦੇ ਨੇ। ਫਿਰ ਰੋਡ ਤੇ ਰਿਹਾ, ਮੈਨੂੰ ਇੱਕ ਵਾਰ ਟੱਕਰਿਆ ਤੇ ਮੇਰੀ ਲਾਹ ਪਾ ਕੀਤੀ, ਫੁੱਲ ਫੁੱਲ ਲਾਹ ਪਾ ਕੀਤੀ। ਜੇ ਇਹ ਬੰਦੇ ਦਾ ਪੁੱਤ ਸੀ ਜਾਂ ਸੱਚਾ ਸੀ, ਆਹ ਜਿਹੜਾ ਕਮੈਂਟ ਪਾਉਣ ਵਾਲਾ, ਇਹਨੂੰ ਪੁੱਛਦਾ ਹੋਏ ਬੋਲਿਆ ਕਿਉਂ ਨਹੀਂ? ਜਤਿੰਦਰ ਮੋਹਰ ਨਹੀਂ ਬੋਲਿਆ। ਜਤਿੰਦਰ ਮੋਹਰ ਨੇ ਬਾਕੀਆਂ ਨੂੰ ਦੱਸਿਆ ਵੀ ਮੇਰੀ ਇਹਨੇ ਕਲਾਸ ਲਾਈ। ਜਤਿੰਦਰ ਮੋਹਰ ਜਿੱਦਣ ਸਿਕੰਦਰ ਰਿਲੀਜ਼ ਹੁੰਦੀ ਹੈ ਤੇ ਆਨਲਾਈਨ ਇਹਦਾ ਇੰਟਰਵਿਊ ਚੱਲਦਾ ਹੈ, ਉੱਥੋਂ ਜਿਹੜੇ ਇਹਨੂੰ ਫੋਨ ਕਰਦੇ ਆ, ਜਾਅਲੀ ਕਾਲਾਂ ਕਰਦੇ ਆ, ਮੈਂ ਉਹਨਾਂ ਦਾ ਵੀ ਨਾਲ ਹੀ ਕਮੈਂਟ ਲਿਖੀ ਗਿਆ, ਫਲਾਨਾ ਆਵਾਜ਼ ਬਦਲ ਕੇ ਬੋਲ ਰਿਹਾ ਫਲਾਨਾ, ਸਾਰਿਆਂ ਦਾ ਕਿਹਾ, ਹਨਾ। ਉਹਨੇ ਵਿੱਚ ਜਿਹੜਾ ਉਹ ਜਰਦਾ ਲਾਉਂਦਾ ਸੀ, ਸੁੱਖਾ ਬਣਿਆ ਸੀ, ਹਨਾ, ਉਹ ਸੀਗਾ, ਇੱਕ ਦੋ ਹੋਰ ਸੀਗੇ। ਇਹ ਖੰਨੇ ਚੋਰੀ ਫਿਲਮ ਵੀ ਦੇਖ ਕੇ ਆਏ। ਇਹਨਾਂ ਨੇ ਇਹ ਸ਼ੋਅ ਕੀਤਾ ਵੀ ਅਸੀਂ ਨਹੀਂ ਦੇਖੀ। ਉਹ ਵੀ ਮੈਂ ਲਿਖ ਕੇ ਪਾਇਆ ਵੀ ਜਿਹੜੇ ਕਹਿੰਦੇ ਸੀ ਫਿਲਮ ਨਹੀਂ ਦੇਖਣੀ, ਉਹ ਫਲਾਨੀ ਥਾਂ ਦੇਖ ਕੇ ਆਈ। ਮੈਂ ਸਹੀ ਤੇ ਸੱਚ ਦੇ ਲਈ ਆਪਣਾ ਆਪ ਗਵਾਇਆ। ਐਕਟਰ ਮੈਂ ਕਿੰਨੇ ਕੁ ਜੋਗਾ ਮੈਨੂੰ ਪਤਾ ਹੈ। ਲੱਖਾਂ ਭੇਡਾਂ ਨੂੰ ਮੈਨੂੰ ਖਰਾਬ ਕਰਨ ਲਈ ਇਕੱਠੇ ਨਾ ਹੋਣਾ ਪੈਂਦਾ, ਸਮਝਿਆ? ਤੇ ਦਿਲਜੀਤ ਦੋਸਾਂਝ ਵਰਗਿਆਂ ਦੇ ਮੈਂ ਗਾਣੇ 'ਚ ਜਦੋਂ ਆਇਆ, ਉਹ ਕਿਤੇ ਐਂ ਨਹੀਂ ਆਇਆ। ਉਹ ਤੋਂ ਬਾਅਦ ਉੜਤਾ ਪੰਜਾਬ ਲਈ ਵੀ ਮੇਰੀ ਸਿਫਾਰਸ਼ ਨਾ ਕੀਤੀ ਜਾਂਦੀ। ਐਕਟਰ ਮੈਂ ਕਿੱਦਾਂ ਦਾ ਮੈਨੂੰ ਪਤਾ, ਪਰ ਮੇਰੀਆਂ ਕਰਤੂਤਾਂ ਚਾਪਲੂਸ ਨਹੀਂ ਬਣ ਸਕਿਆ ਮੈਂ। ਇਹ 'ਚ ਕਰਤੂਤਾਂ ਕਿਹਨਾਂ ਦੀਆਂ ਚੱਲਦੀਆਂ, ਕਮੈਂਟ ਪਾਉਣ ਵਾਲੇ ਨੂੰ ਵੀ ਪਤਾ। ਇਹ ਚਾਪਲੂਸ ਜਿਹੇ ਬੰਦਿਆਂ ਨੂੰ ਝੱਲਦੇ ਆ, ਜਿਹੜੇ ਜੁਰਤ ਵਾਲੇ ਆ ਉਹਨਾਂ ਨੂੰ ਨਹੀਂ ਝੱਲਦੇ। ਤੇ ਬਸ ਇਹੀ ਗੱਲਾਂ ਸੀ, ਹੋਰ ਗੱਲ ਕੁਝ ਨਹੀਂ। ਸੈਮੂਅਲ ਜੌਨ ਭਾਜੀ ਬਹੁਤ ਗ੍ਰੇਟ ਬੰਦੇ ਨੇ, ਪਰ ਉਹਨਾਂ ਨੇ ਪਹਿਲੀ ਫਿਲਮ ਤੋਂ ਇਹਨਾਂ ਦਾ ਸਾਥ ਦਿੱਤਾ, ਹੁਣ ਵੀ ਇਹਨਾਂ ਦੇ ਕੰਮ ਆਉਂਦੇ ਆ, ਪਰ ਇਹ ਉਹਨਾਂ ਨੂੰ ਉਹਨਾਂ ਦੀ ਸਾਈਡ ਤੇ ਹੋ ਕੇ ਬਦਖੋਈ ਕਰਦੇ ਆ। ਅੱਜ ਮੈਂ ਬੋਲਿਆ, ਇਹ ਬੋਲਣਾ ਨਹੀਂ ਸੀ। ਆਹ ਜਿਹੜਾ ਕਮੈਂਟ ਪਾਉਂਦਾ ਮੇਰਾ ਵੀਰ ਤਾਂ ਨਹੀਂ ਕਹਿ ਸਕਦੇ, ਵੀਰ ਫੇਰ ਨਿਕਲ ਜਾਂਦਾ ਕਮੀਨੇ ਨੂੰ ਮੂੰਹੋਂ। ਤੇ ਇਹ ਹੈ ਕੋਈ ਲੰਡੂ, ਜਾਂ ਤਾਂ ਇੰਨੀ ਜੁਰਤ ਹੈ ਤੂੰ ਸਾਹਮਣੇ ਆ। ਸਿਕੰਦਰ ਦੇ ਟਾਈਮ ਤੈਨੂੰ ਪਤਾ ਨਾ ਕਲਾਸ ਸਾਰਿਆਂ ਦੀ ਕਿੱਦਾਂ ਲਾਉਂਦਾ ਸੀ। ਤੁਸੀਂ ਤਾਂ ਪਹਿਲੇ ਦਿਨ ਹੀ ਗਰੁੱਪ ਬਣਾ ਲਿਆ ਸੀ ਉੱਥੇ ਮਾਮਾ, ਹਨਾ? ਉਹ ਸਾਹਮਣੇ ਆਉਣ ਜੋਗੇ ਹੈ ਨਹੀਂਗੇ। ਸੋ ਆਹ ਕਿੱਸਾ ਹੈ, ਹੋਰ ਕੁਝ ਨਹੀਂ, ਇੱਕ ਕਿੱਸਾ ਦੇ ਗਿਆ ਆਪਾਂ ਨੂੰ। ਤੇ ਬਾਕੀ ਜਿਨ੍ਹਾਂ ਬਾਰੇ ਬੋਲਿਆ, ਸੱਚ ਬੋਲਿਆ। ਤੇ ਮੈਂ ਬਹੁਤਾ ਟਾਈਮ ਸ਼ਾਇਦ ਨਾ ਜੇ ਆਇਆ, ਜੇ ਮੈਂ ਚੱਲ ਗਿਆ ਤਾਂ ਇਹ ਜਿਹੜੀਆਂ ਮੇਰੀਆਂ ਸਾਰੀਆਂ ਗੱਲਾਂ ਤੁਹਾਨੂੰ ਸੱਚੀਆਂ ਲੱਗਣ ਲੱਗ ਪੈਣੀਆਂ। ਹਲੇ ਤੁਹਾਨੂੰ ਐਂ ਹੀ ਲੱਗਦੀਆਂ ਇਦਾਂ ਦੇ ਦੋ ਤਿੰਨ ਲੱਡੂਆਂ ਕਰਕੇ। ਜਿਹੜੇ ਚੰਗੇ ਆ ਉਹ ਚੰਗੇ ਹੀ ਆ, ਚੰਗਿਆਂ ਦੀ ਬਹੁਤ ਮਿਹਰਬਾਨੀ ਆ, ਮਾੜਿਆਂ ਨੂੰ ਥੋੜ੍ਹੀ ਮੱਤ ਦੇਵੇ ਰੱਬ, ਹੋਰ ਕੁਝ ਨਹੀਂ ਚਾਹੀਦਾ। ਮਿਹਰਬਾਨੀ, ਸ਼ੁਕਰੀਆ।